ਲਓ ਜੀ, ਅੱਜ ਦੀ ਵੀਡੀਓ ਲੈ ਕੇ ਆ ਗਏ ਆਂ ਤਾਰਾ ਸਿੰਘ ਮਿਸਤਰੀ, ਪਿੰਡ ਜਗਜੀਤਪੁਰ, ਤਹਿਸੀਲ ਫਗਵਾੜਾ, ਜ਼ਿਲ੍ਹਾ ਕਪੂਰਥਲਾ ਦਾ ਵਾਸੀ। ਇਹਨੂੰ ਕਿਸੇ ਨੇ ਚੈਲੰਜ ਕੀਤਾ ਸੀ ਬੰਦੇ ਨਾਲ ਫੇਸਬੁੱਕ ਤੇ, ਉੱਤੇ ਅੱਠ ਇੱਟਾਂ ਖੜ੍ਹੀਆਂ ਕੀਤੀਆਂ ਸੀਗੀਆਂ। ਇਹ ਕਹਿੰਦਾ ਮੈਂ ਨੌਂ ਇੱਟਾਂ ਖੜ੍ਹੀਆਂ ਕਰਕੇ ਉਹਦਾ ਚੈਲੰਜ ਤੋੜੂੰਗਾ। ਬਾਕੀ ਹੁਣ ਆਪਾਂ ਦੇਖਦੇ ਆਂ ਕਿੱਦਾਂ ਕੀ ਹੋ ਰਿਹਾ, ਕੀ ਨਹੀਂ। ਤੋੜ ਦਿੰਦਾ। ਦੇਖੋ ਜੀ, ਪੁਰਾਣਾ ਮਿਸਤਰੀ ਆ, ਪਹਿਲਾਂ ਠੇਕੇਦਾਰ ਸੀਗਾ, ਹੁਣ ਸ਼ਟਰਿੰਗ ਮਿਸਤਰੀ ਬਣ ਗਿਆ। ਕਹਿੰਦਾ ਪੁਰਾਣੀ ਜਿਹੜੀ ਆਪਣੇ 'ਚ ਜ਼ੋਰ ਆ, ਕਲਾਕਾਰੀ ਆ, ਉਹ ਰੱਖੀ ਹੋਈ ਆ ਸਾਂਭ ਕੇ। ਤਿੰਨ ਇੱਟਾਂ ਖੜ੍ਹੀਆਂ ਕਰਤੀਆਂ ਜੀ, ਮਾਰੋ ਤਾੜੀ। ਇਹ ਤਿੰਨ, ਵਾਹ ਜੀ ਵਾਹ, ਤਿੰਨ ਵੀ ਨਹੀਂ ਖੜ੍ਹੀਆਂ ਹੋ ਰਹੀਆਂ ਜੀ, ਤਿੰਨੇ ਹਿੱਲੀ ਜਾ ਰਹੀਆਂ ਜੇ। ਨੌਂ ਤੱਕ ਪਹੁੰਚਣਾ ਬੰਦੇ ਨੇ। ਮਸਾਲਾ ਪਾਈ ਜਾ ਰਿਹਾ, ਕੋਈ ਨਹੀਂ। ਉਹ ਦੇ ਨਾਲ ਕਾਂਡੀ ਵੀ ਰੱਖੀ ਹੋਈ ਆ। ਆਹ ਵਾਹ ਜੀ ਵਾਹ। ਬੰਦੇ ਤੋਂ ਹੋ ਤਾਂ ਭਰਾ ਤੋਂ ਤਿੰਨ ਵੀ ਨਹੀਂ, ਹਜੇ ਅੱਠ ਤੱਕ ਜਾਣਾ ਜੀ, ਬਹੁਤ ਲੰਬਾ। ਮੰਗਾ ਵੀ ਆ ਗਿਆ ਜੀ, ਆ ਗਿਆ, ਮੰਗਾ ਵੀ ਆ ਗਿਆ ਮੁਕਾਬਲੇ 'ਚ। ਲਓ ਜੀ, ਮੰਗਾ ਵੀ ਆ ਗਿਆ। ਇੱਕ ਪਾਸੇ ਪੁਰਾਣਾ ਮਿਸਤਰੀ, ਇੱਕ ਪਾਸੇ ਨਵਾਂ ਮਿਸਤਰੀ। ਆ ਗਿਆ ਜੀ, ਆ ਗਿਆ, ਛਾ ਗਿਆ। ਤਾਰੇ ਦੀਆਂ ਤਿੰਨ ਖੜ੍ਹੀਆਂ ਹੋ ਗਈਆਂ, ਮੰਗੇ ਨਾਲ ਦਬਸਾ ਟਾ ਕੇ ਦੋ ਖੜ੍ਹੀਆਂ ਕਰਤੀਆਂ। ਤਿੰਨ ਇੱਟਾਂ ਮੰਗੇ ਦੀਆਂ ਖੜ੍ਹੀਆਂ ਹੋ ਗਈਆਂ ਜੀ। ਇਹ ਚਾਰ, ਤਾਰਾ ਚਾਰ, ਮੰਗਾ ਵੀ ਚਾਰ। ਮੰਗੇ ਵਾਲੀਆਂ ਥੋੜ੍ਹੀਆਂ ਟੇਢੀਆਂ ਜਿਹੀਆਂ ਲੱਗਦੀਆਂ, ਇਹ ਡਿੱਗ ਵੀ ਸਕਦੀਆਂ ਆ। ਇਹ ਮਿਸਤਰੀ ਸਾਹਿਬ, ਇਹ ਚਾਰ, ਮੰਗੇ ਨੇ ਆਪਦੀ ਇੱਟ ਦੁਬਾਰਾ ਚੱਕ ਲਈ ਆ। ਇਹ ਚਾਰ ਜੀ। ਤਾਰਾ ਜੀ, ਤਾਰੇ ਦੀਆਂ ਡਿੱਗ ਗਈਆਂ, ਵੱਡੇ ਮਿਸਤਰੀ ਦੀਆਂ ਡਿੱਗ ਗਈਆਂ ਜੀ। ਨਵਾਂ ਮਿਸਤਰੀ ਦੇਖਦੇ ਆਂ ਹੁਣ। ਵੱਡਾ ਮਿਸਤਰੀ ਤਾਂ ਜਿਹੜਾ ਆਪਦਾ ਪੁਰਾਣਾ ਠੇਕੇਦਾਰ ਸੀਗਾ, ਉਹਦੀਆਂ ਇੱਟਾਂ ਤਾਂ ਡਿੱਗ ਗਈਆਂ ਜੀ। ਡਿੱਗ ਗਈਆਂ, ਦੱਸ। ਡਿੱਗ ਗਈਆਂ ਕਿ ਨਹੀਂ ਡਿੱਗੀਆਂ? ਦੱਸ ਦੇ, ਨਹੀਂ ਡਿੱਗੀਆਂ? ਕਹਿੰਦਾ ਡਿੱਗੀਆਂ ਨਹੀਂ ਜੀ। ਆ ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸਿਓ। ਉਹ ਦੇਖੋ, ਹੱਸਦਾ ਦੇਖੋ ਕਿੱਦਾਂ ਆ। ਦੁਬਾਰਾ ਖੜ੍ਹੀਆਂ ਕਰ ਲਾ।
ਦੁਬਾਰਾ ਚੈਲੰਜ ਫੇਰ ਕਰਾਂਗੇ। ਦੇਖ ਸਕਦੇ ਆਂ, ਕੋਈ ਗੱਲ ਨਹੀਂ, ਇੱਥੇ ਕਿਹੜਾ ਸੀਮਿੰਟ ਲੱਗਾ ਵਾ।
ਸੀਮਿੰਟ ਲਾ ਕੇ ਖੜ੍ਹੀਆਂ ਕਹਿੰਦਾ ਕਰ ਦਿੰਦਾ ਸੀ ਮੈਂ। ਇਹ ਮੰਗਾ ਛਾ ਗਿਆ ਜੀ, ਛਾ ਗਿਆ, ਪੰਜ ਕਰਤੀਆਂ। ਤਾਰੇ ਮਿਸਤਰੀ ਤੋਂ ਪੰਜ ਹੋਈਆਂ ਨਹੀਂ ਸੀ। ਤਾਰਿਆ, ਤੇਤੋਂ ਦਾ ਮੁਕਾਬਲਾ ਜਿੱਤ ਗਿਆ ਮੰਗਿਆ, ਜੇ ਤੂੰ ਖੜ੍ਹੀਆਂ ਕਰਤੀਆਂ। ਪੰਜ ਜੇ ਛੇਵੀਂ ਜਾ ਕਰਤੀ, ਤਾਰੇ ਤੋਂ ਤਾਂ ਮੁਕਾਬਲਾ ਜਿੱਤ ਗਿਆ ਤੂੰ।
ਇੱਧਰ ਢੇਰੀ ਆ, ਇੱਧਰ ਮਿੱਟੀ ਪਾ ਮਾੜੀ, ਇੱਧਰ ਆ ਖੂੰਜੇ, ਮੇਰੇ ਵਾਲੇ ਖੂੰਜੇ।
ਮਿੱਟੀ ਤੁਸੀਂ ਪਾ ਸਕਦੇ ਆ, ਇਹ ਤੁਹਾਨੂੰ ਖੁੱਲ੍ਹਾ ਆਫਰ ਆ। ਲਓ ਜੀ, ਲਓ ਜੀ, ਇਹ ਤਾਰੇ ਦੀਆਂ ਚਾਰ, ਮੰਗੇ ਨੇ ਛੇ ਖੜੀਆਂ ਕਰਤੀਆਂ ਆ, ਪਰ ਹਜੇ ਕਸ਼ਮਕਸ਼ ਚ ਆ। ਹੋਰ ਸਕੀਮ ਲਾ ਰਿਹਾ ਜੀ। ਸਕੀਮ ਜਿਹੜੀ ਮਰਜ਼ੀ ਲਾ, ਇਹ 'ਚ ਤੈਨੂੰ ਕੋਈ ਮਨਾਹੀ ਨਹੀਂ। ਸਕੀਮ ਤੇਰੀ ਉਹੀ ਸਹੀ ਸੀਗੀ, ਹੈਗੀ ਸਕੀਮ ਤੇਰੀ ਉਹੀ ਸਹੀ ਆ ਮੰਗਿਆ, ਉੱਥੇ ਹੀ ਆ ਕੇ ਟਿਕਣੀ ਆ। ਇਹ ਛੇ ਖੜੀਆਂ ਕਰਤੀਆਂ, ਹੁਣ ਸੱਤਵੀਂ ਵੀ ਲਿਆ।
ਸੱਤਵੀਂ ਲੈ ਕੇ ਮੈਂ।
ਉਹ ਲੈ ਜੀ, ਤਾਰੇ ਨੇ ਵੀ ਪੰਜ ਖੜੀਆਂ ਕਰਤੀਆਂ। ਜ਼ਿਆਦਾ ਮਿੱਟੀ ਨਾ ਪਾ, ਜ਼ਿਆਦਾ ਦੂਸਰਾ ਕਰਦੀ ਆ, ਬੈਲੈਂਸ ਖਰਾਬ ਕਰਦੀ ਆ। ਲੈ ਜੀ, ਬੰਦੇ ਨਾਲ ਚੈਲੰਜ ਕੀਤਾ ਸੀਗਾ, ਉਹਦਾ ਚੈਲੰਜ ਤੋੜਨ ਲਈ ਬੱਬਰ ਸ਼ੇਰ ਆ ਗਏ ਆ ਦੋ। ਇਹ ਮੰਗਾ ਗਿਆ, ਮੰਗਾ ਗਿਆ, ਤਾਰਾ ਵੀ ਗਿਆ ਲੱਗਦਾ। ਵਾਹ ਜੀ ਵਾਹ, ਅੱਜ ਤਾਂ ਕੰਪੀਟੀਸ਼ਨ ਤਕੜਾ ਹੋ ਗਿਆ ਆ। ਜਿੱਦਾਂ ਮਰਜ਼ੀ। ਨਹੀਂ, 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 ਰੋਂਗ, ਰੋਂਗ, ਰੋਂਗ ਮੰਗਿਆ, ਏਦਾਂ ਨਹੀਂ ਖੜੀ ਕਰਨੀ, ਇੱਟ ਸਿੱਧੀ ਖੜੀ ਕਰਨੀ ਆ। ਚੀਟਿੰਗ ਆਪਣੇ ਹੋਣੀ ਨਹੀਂ ਇੱਥੇ। ਮੀਂਹ ਪੈਣ ਲੱਗ ਪਿਆ ਸੀਗਾ, ਬਾਰਿਸ਼ ਹੋ ਗਈ ਆ ਤੇ ਬ੍ਰੇਕ ਦਾ ਟਾਈਮ ਮਿਲ ਗਿਆ ਸਾਨੂੰ। ਕੰਮ ਕਰ ਨਹੀਂ ਸਕਦੇ, ਕਹਿੰਦੇ ਕਿ ਮੁਕਾਬਲਾ ਹੀ ਚੱਲੇਗਾ।
ਤਾਰੇ, ਇਹ ਕੀ ਹੋ ਗਿਆ?
ਪਲੇਅਰ ਸਾਡੇ ਦੋਨੋਂ ਹੀ ਠੀਕ ਹੈ ਯਾਰ। ਲਓ ਜੀ, ਮੰਗੇ ਨੇ ਕਿੰਨੀਆਂ ਖੜੀਆਂ ਕਰਤੀਆਂ? ਮੰਗੇ ਕਰ ਲਾ ਸੱਤਵੀਂ। ਮੰਗੇ ਤੋਂ ਛੇ ਇੱਟਾਂ ਖੜੀਆਂ ਹੋਈਆਂ, ਮੰਗਾ ਜਿੱਤ ਗਿਆ, ਸੱਤਵੀਂ ਗਿਣਤੀ ਚ। ਸੱਤ ਹੋ ਗਈਆਂ ਪਰ ਹੋਈਆਂ ਨਹੀਂ।
ਦੋ ਤੋਂ ਚਾਰ ਤੇ ਛੇ।
ਸੱਤ ਛੱਡ ਕੇ ਫੇਰ ਸੱਤ ਹੋਣੀਆਂ।
ਚੱਲ ਕੋਈ ਨਹੀਂ।